ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 12:15 ਤੇ ਸੌਂ ਗਈ ਸੀਗੀ ਮੈਂ, ਸਮਰ ਠੀਕ ਨਹੀਂ ਹੈਗਾ ਤੇ ਕੰਮ ਕੁਮ ਆਪਾਂ ਨਿਬੇੜ ਲਿਆ ਸੀਗੇ ਤੇ ਉਹਨੂੰ ਸੁਲਾਉਂਦੀ ਸੁਲਾਉਂਦੀ ਮੈਨੂੰ ਵੀ ਨੀਂਦ ਜੀ ਆ ਗਈ। ਮੇਰੀ ਵੀ ਸਿਹਤ ਇੱਦਾਂ ਹੀ ਆ, ਠੀਕ ਜੀ ਨਹੀਂ ਹੈਗੀ ਤੇ ਉਹਦੀ ਤਰ੍ਹਾਂ ਹੁੰਦੀ ਆ। ਤੇ ਬਾਕੀ ਹੁਣ ਆਪਾਂ ਲੱਗੇ ਜੀ ਦੁਪਹਿਰਾ ਬਣਾਉਣ ਰੋਟੀ। ਮੈਂ ਤਾਂ ਮੰਮੀ ਆ ਉੱਦਾਂ ਤੇ ਸਮਰ ਆ, ਸਮਰ ਤਾਂ ਖਾਂਦਾ ਹੀ ਨਹੀਂ ਹੈਗਾ। ਤੇ ਬਾਕੀ ਅਰਬੀ ਦੀ ਸਬਜ਼ੀ ਬਣਾਉਣੀ ਆ, ਥੋੜ੍ਹੀ ਜਿਹੀ ਲਈ ਸੀ ਮੰਮੀ ਨੇ 20 ਕੁ ਰੁਪਏ ਦੀ ਤੇ ਉਹ ਅਸੀਂ ਬਣਾਈ ਨਹੀਂ ਹੈਗੀ। ਗਰਮੀ ਗਰਮੀ ਕਰਦੀ ਆ, ਸ਼ੁਰੂ ਹੀ ਕਰਦੀ ਆਈ ਆ ਅਰਬੀ, ਇੱਕ ਵਾਰ ਨਹੀਂ ਬਣਾਈ ਹੈਗੀ ਕਿਉਂਕਿ ਮਹਿੰਗੀ ਬਹੁਤ ਸੀ। ਪਿੰਡ ਇੱਥੇ ਭਾਈ ਲੈ ਕੇ ਵੀ ਘੱਟੇ ਆਉਂਦੇ ਸੀ, ਫਿਰ ਅਸੀਂ ਲਈ ਨਹੀਂ। ਤੇ ਉਹ ਹੁਣ ਦੁਪਹਿਰਾ ਨਾਲ ਮੈਂ ਬਣਾਉਂਗੀ, ਹਜੇ ਮੰਮੀ ਕੱਟਦੀ ਪਈ ਆ ਉੱਧਰ। ਤੇ ਜਦ ਮੈਂ ਜਿਹੜੀਆਂ ਦੋ ਤਿੰਨ ਰੋਟੀਆਂ ਲਾਉਣੀਆਂ ਉਹ ਲਾ ਲਵਾਂ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਰੋਟੀ ਬਣਾ ਲਈ ਸੀਗੀ ਤੇ ਹੁਣ ਮੈਂ ਇੱਧਰ ਤੜਕਾ ਲਗਾ ਰਹੀ ਹਾਂ ਤੇ ਮੈਂ ਅਰਬੀ ਵੀ ਜਿਹੜੀ ਆ ਫਰਾਈ ਕਰ ਲਈ ਆ। ਤੇ ਇੱਧਰ ਹੁਣ ਆਪਾਂ ਤੜਕਾ ਲਗਾ ਕੇ ਬਸ ਇਹਨੂੰ 2 ਕੁ ਮਿੰਟ ਫਿਰ ਮਸਾਲੇ ਜਿਹੇ 'ਚ ਰਹਿਣ ਦਾਂਗੇ, ਢੱਕ ਕੇ ਰੱਖ ਦਾਂਗੇ। ਤੇ ਇਹਦੇ ਵਿੱਚ ਪਾ ਲੈਂਦੀ ਹਾਂ ਅੱਧਾ ਕੁ ਟਮਾਟਰ ਪਿਆ ਆ, ਰਾਤੀ ਵੀ ਮੈਂ ਗੋਭੀ 'ਚ ਅੱਧਾ ਹੀ ਪਾਇਆ ਸੀ ਤੇ ਅੱਧਾ ਵਿੱਚ ਪਾ ਲੈਂਦੇ ਹਾਂ, ਕਿਉਂਕਿ ਹੁਣ ਟਮਾਟਰ ਆਉਂਦੇ ਆ ਖੱਟੇ ਜਿਹੇ ਤੇ ਉਹਦੇ ਨਾਲ ਨਾ ਸਬਜ਼ੀ ਖੱਟੀ ਖੱਟੀ ਜ਼ਿਆਦਾ ਹੁੰਦੀ ਹੈ, ਜ਼ਿਆਦਾ ਪਾ ਲਓ। ਤੇ ਉਹਦੇ ਕਰਕੇ ਫਿਰ ਮੈਂ ਕਿਹਾ ਅੱਧਾ ਹੀ ਪਾਉਣੀ ਆ, ਵੱਡਾ ਸੀਗਾ ਟਮਾਟਰ, ਇਸ ਕਰਕੇ ਸਬਜ਼ੀ ਵੀ ਥੋੜ੍ਹੀ ਆ। ਤੇ ਚਲੋ ਜੀ, ਮੈਂ ਹੁਣ ਟਮਾਟਰ ਕੱਟ ਲਵਾਂ, ਨਾਲੇ ਮਿਰਚਾਂ, ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਮਸਾਲੇ ਨੂੰ ਜਿਹੜਾ ਆਪਾਂ, ਸੌਰੀ, ਅਰਬੀ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਤੜਕੇ 'ਚ ਤੇ ਇਹਨੂੰ ਆਪਾਂ ਨਾ 2 ਕੁ ਮਿੰਟ ਲਈ ਬਸ ਢੱਕ ਕੇ ਰੱਖ ਦਾਂਗੇ ਘੱਟ ਗੈਸ ਤੇ, ਤੇ ਮਸਾਲੇ ਜਿਹੇ ਜਿਹੜੇ ਲੱਗ ਜਾਣ ਵਿੱਚ ਤੇ ਫਿਰ ਆਪਾਂ ਰੋਟੀ ਰੂਟੀ ਖਾ ਲੈਂਦੇ ਆ। ਤੇ ਭਾਂਡੇ ਵੀ ਇੱਧਰ ਮੈਂ ਧੋ ਲਏ ਆ ਸਾਰੇ ਤੇ ਬਸ ਆਹੀ ਆ ਕੌਲੀ ਜਿਹੀ ਵੀ ਧੋ ਲੈਂਦੀ ਆ ਨਾਲ ਹੀ। ਭਾਂਡੇ ਸੀਗੇ ਚਾਹ ਜਿਹੇ ਵਾਲੇ ਪਏ।
ਲਓ ਜੀ, ਦਾਲ ਆਪਾਂ ਧਰ ਦਿੱਤੀ ਆ ਮੋਠਾਂ ਛੋਲਿਆਂ ਦੀ, ਤੇ ਭਾਂਡੇ ਵੀ ਮੈਂ ਸਾਰੇ ਧੋ ਤੇ, ਰਸੋਈ ਐਨ ਗੈਸ ਵਗੈਰਾ ਸਾਫ਼ ਕਰਤਾ, ਤੇ ਦਾਲ ਨੂੰ ਦੋ ਤਿੰਨ ਸੀਟੀਆਂ ਲੱਗ ਗਈਆਂ ਆ, ਦੋ ਤਿੰਨ ਹੋਰ ਲਵਾ ਕੇ ਫਿਰ ਆਪਾਂ ਖੋਲ੍ਹ ਕੇ ਦੇਖਾਂਗੇ। ਤੇ ਇੱਧਰ ਕੱਪੜੇ ਲਾ ਲਏ ਆ, ਮੌਸਮ ਹੋ ਗਿਆ ਆ ਖਰਾਬ, ਹਨੇਰੀ ਜਿਹੀ ਆਉਣ ਲੱਗੀ, ਬੱਦਲ ਬਹੁਤ ਗੂੜ੍ਹਾ ਹੋ ਗਿਆ। ਤੇ ਆਪਾਂ ਕੱਪੜਿਆਂ ਨੂੰ ਤੈਹਾਂ ਲਾ ਲਈਏ। ਸਮਰ ਲੱਗਾ ਆ ਪੜ੍ਹਨ, 1 2 3 ਪੜ੍ਹਦਾ ਆ। ਹਾਂਜੀ, ਇੱਥੇ ਮੈਂ ਦਾਲ ਧਰ ਦਿੱਤੀ ਸੀਗੀ ਤੇ ਫਿਰ ਮੈਂ ਕੱਪੜੇ ਵਗੈਰਾ ਲਾਹ ਕੇ ਰੱਖ ਲਏ ਸੀ, ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਤੈਹਾਂ ਲਗਾ ਦਈਏ, ਤੇ ਨਹੀਂ ਤਾਂ ਫਿਰ ਹੈ ਨਾ ਜਦੋਂ ਮੀਂਹ ਮੂੰਹ ਆ ਜਾਂਦਾ, ਫਿਰ ਸਮਾਨ ਸਾਰਾ ਅੰਦਰ ਇੱਦਾਂ ਵਾੜਨਾ ਪੈਂਦਾ, ਫਿਰ ਖਲਾਰਾ ਜਿਹਾ ਬਹੁਤ ਜ਼ਿਆਦਾ ਪੈ ਜਾਂਦਾ ਕੱਪੜਿਆਂ ਨਾਲ। ਤੇ ਕੱਪੜੇ ਜੇ ਚੱਕੇ ਹੋਣ ਫਿਰ ਖਲਾਰਾ ਜਿਹਾ ਨਹੀਂ ਪੈਂਦਾ। ਮੌਸਮ ਹੁਣ ਕਿੰਨੇ ਦਿਨ ਹੋ ਗਏ ਆ ਬਈ ਇਹ ਇੱਦਾਂ ਰਹਿੰਦਾ ਆ ਮੌਸਮ ਖਰਾਬ ਜਿਹਾ ਹੀ। ਤੇ ਸਮਰ ਇੱਥੇ ਪੜ੍ਹਨ ਲੱਗਾ ਸੀ, ਬਸ ਕਾਂ ਘੜੂਕੇ ਜਿਹੇ ਮਾਰਦਾ ਰਹਿੰਦਾ ਪੈਨ ਨਾਲ। ਇੰਨਾ ਆ ਵੀ ਇਹਨੂੰ ਪੈਨ ਫੜਨਾ ਆ ਗਿਆ ਆ, ਵੀ ਸੱਜੇ ਹੱਥ ਨਾਲ ਪੈਨ ਫੜਨ ਲੱਗ ਪਿਆ। ਪਹਿਲਾਂ ਖੱਬੇ ਨਾਲ ਫੜਦਾ ਸੀ, ਫੇਰ ਇਹਨੂੰ ਇੱਦਾਂ ਕਹਿ ਕੂ ਕੇ ਸੱਜੇ ਨਾਲ ਹੀ ਫੜਾਇਆ। ਹੁਣ ਸੱਜੇ ਨਾਲ ਹੀ ਫੜ ਕੇ ਉੱਤੇ ਲਿਖਦਾ ਰਹਿੰਦਾ, ਕੁਛ ਨਾ ਕੁਛ ਬਣਾਉਂਦਾ ਰਹਿੰਦਾ ਆ। ਤੇ ਬਾਕੀ ਇੱਥੇ ਮੈਂ ਫਟਾਫਟ ਤੈਹਾਂ ਲਗਾ ਲਵਾਂ, ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਜਿੱਥੇ ਵੀ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਲਓ ਜੀ, ਦਾਲ ਆਪਣੀ ਬਣ ਗਈ ਆ ਤੇ ਆਪਾਂ ਇੱਧਰ ਤੜਕਾ ਲਗਾ ਰਹੇ ਆ। ਤੇ ਤੜਕਾ ਲਾ ਕੇ ਚੌਲ ਥੋੜ੍ਹੇ ਜਿਹੇ ਪਏ ਆ ਤੇ ਥੋੜ੍ਹੀਆਂ ਜਿਹੀਆਂ ਆਪਾਂ ਰੋਟੀ ਜਿਹੜੀ ਆ ਉਹ ਚੁੱਲ੍ਹੇ ਤੇ ਦੇਖਦੇ ਹਾਂ ਬਣਾ ਲੈਂਦੇ ਆ। ਮੌਸਮ ਹਜੇ ਠੀਕ ਹੀ ਆ ਤੇ ਚੁੱਲ੍ਹੇ ਤੇ ਆਪਾਂ ਬਣਾ ਲਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਹੁੰਮ ਜਿਹਾ ਬਹੁਤ ਹੋਇਆ ਆ ਤੇ ਅੰਦਰ ਖੜ੍ਹ ਨਹੀਂ ਹੁੰਦਾ ਰਸੋਈ 'ਚ, ਇੰਨੀ ਜ਼ਿਆਦਾ ਗਰਮੀ। ਬਾਹਰ ਵੀ ਇੱਦਾਂ ਹੀ ਆ, ਹਵਾ ਜਿਹੀ ਚੱਲਦੀ ਆ, ਪਰ ਮੌਸਮ ਫੇਰ ਵੀ ਉਹ ਹੋਇਆ ਆ, ਗਰਮੀ ਵੀ ਬਹੁਤ ਜ਼ਿਆਦਾ ਹੋਈ ਓ ਆ। ਤੇ ਬਾਕੀ ਆਪਾਂ ਰੋਟੀ ਫਟਾਫਟ ਬਣਾ ਕੇ ਤਾਂ ਫਿਰ ਵਿਹਲੇ ਹੋ ਕੇ ਆਰਾਮ ਨਾਲ ਬੈਠੀਏ, ਤੇ ਦਿਲ ਕੀਤਾ ਤਾਂ ਫਿਰ ਮੈਂ ਸੂਟ ਦੀ ਕਟਿੰਗ ਕਰਨੀ ਆ, ਨਹੀਂ ਤਾਂ ਫਿਰ ਰਹਿਣ ਦੂੰਗੀ, ਕੱਲ੍ਹ ਨੂੰ ਕਰਾਂਗੇ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਤੜਕਾ ਲਗਾ ਲਈਏ। ਹੁਣ ਇਹਦੇ ਵਿੱਚ ਮੈਂ ਪਾਇਆ ਜੀਰਾ, ਤੇਲ, ਜੀਰਾ, ਫਿਰ ਹੈਗਾ ਆਪਣਾ ਪਿਆਜ਼ ਤੇ ਮੈਂ ਥੋੜ੍ਹਾ ਜਿਹਾ ਲਸਣ ਕੱਟਿਆ, ਦੋ ਤਿੰਨ ਕੁ ਕਲੀਆਂ ਜਿਹੀਆਂ ਕੱਟ ਲਈਆਂ ਲਸਣ ਦੀਆਂ।
ਇਹ ਕੀ ਲੈਣਾ? ਕੀ ਕਰਨਾ? ਕੀ ਕਰਨਾ?
ਚਾਹੀਦਾ।
ਹੈਂ?
ਉਹ ਜੜ੍ਹਾਂ ਪੱਟ
ਨਾ ਕਰਤਾ ਕਾਂਡ। ਏਦਾਂ ਦੱਬ ਦੋ ਜੜ ਜੀ। ਲੈ ਤਾਂ ਗਿੱਲਾ ਹੋਇਆ ਯਾਰ, ਜੜ੍ਹੋਂ ਹੀ ਪੱਟੀ ਜਾਂਦੇ ਆ।
ਕਰਦ ਲੈ ਕੇ ਆ।
ਮੈਂ
ਹਜੇ।
ਲੈ ਲੈ।
ਮੈਂ ਦੇ ਲੈ ਪੱਟ ਦਿੱਤੇ।
ਹਾਂ, ਇਹਨੂੰ ਦੇ ਦਿਓ, ਉਧਰ ਆਪਣੇ ਲਈ ਤੋੜ ਲਿਓ।
ਕਿੰਨਾ ਕੁ ਲੈਣਾ ਇਹ ਕੁੜੀਏ?
ਸਮਰ।
ਇਹ ਪੇੜ।
ਆ ਸਾਰਾ ਤੋੜ ਦੋ ਇਹਨੂੰ ਥੋੜਾ ਜਿਹਾ।
ਆਹ ਤਾਂ ਲੈ ਫੜ ਪੇੜ।
ਇਹ ਕੀ ਕਰਨਾ ਇਹ? ਹਾਂ, ਚਾਹੀਦੇ। ਆਹ ਤੋੜ ਲਓ ਇਹ ਆਪਣੇ ਲਈ। ਤੇ ਮਸ਼ੀਨ ਜਿਹੀ ਚ ਘੁਮਾ ਦਿੰਦੇ ਆ, ਹੈਂ।
ਹਾਂਜੀ।
ਹਾਂ, ਸਾਰਾ ਹੀ ਵੱਢ ਲਓ ਤਾਂ ਆਹ ਗੁੱਛਾ ਜਿਹਾ। ਸਮਰ, ਕੀ ਕਰਦਾ? ਬਾਲ ਨਾ ਖੇਲਦਾ? ਪਾਪਾ ਦੇ ਨਾ ਮਾਰ ਦੇਈਂ।
ਇਹਨੂੰ ਜਿੰਨਾ ਵੱਢਾਂਗੇ, ਓਨਾ ਹੀ ਵਧਣਾ।
ਐਵੇਂ ਮੈਂ ਦੋ ਕੁ ਜੜ੍ਹਾਂ ਜਿਹੀਆਂ ਲਾਈਆਂ ਸੀ, ਉਹ ਵੀ ਪਰ ਨਿਕਲਿਆ ਵਧੀਆ ਇਹ।
ਇਹ ਵੀ ਉਹ ਸੀ ਨਾ ਜਿਹੜਾ ਆਪਾਂ ਦੁਕਾਨ ਉੱਥੋਂ ਲਿਆਂਦਾ ਸੀ ਸਬਜ਼ੀ ਵਾਲੇ।
ਹੂੰ।
ਉਹ ਆਪਣੇ ਵਾਲੇ ਤਾਂ ਕਿਸੇ ਕੰਮ ਦਾ ਵੀ ਨਹੀਂ, ਉਹਦਾ ਤਾਂ ਮਹਿਕ ਹੀ ਹੈ ਨਹੀਂ ਸੀ।
ਪਹਿਲਾਂ ਸੀਗਾ ਉਹ ਵੀ ਵਧੀਆ।
ਨਹੀਂ ਵਧੀਆ ਸੀ, ਉਹਦਾ ਟੇਸਟ ਹੀ ਨਹੀਂ ਆਉਂਦਾ ਕੋਈ।
ਉਹ ਇਹ ਤੁਹਾਡੇ ਲਿਆਂਦਾ ਆ।
ਐਵੇਂ ਹੀ ਇੱਥੋਂ ਜਗ੍ਹਾ ਤੋਂ ਲਿਆ ਕੇ ਲਾਇਆ।
ਤੁਹਾਡੇ ਵਾਲਾ ਹੀ।
ਹਾਂ, ਜਿਹੜਾ ਗੁੱਛਾ ਜਿਹਾ ਵੱਢ ਲਓ ਤਾਂ ਆਹ ਵਾਲਾ।
ਆਹ ਇਦਾਂ।
ਹਾਂ।
ਨਹੀਂ ਨਹੀਂ, ਇਦਾਂ ਨਹੀਂ ਵੱਢਣਾ, ਇਹ ਤਾਂ ਟਾਹਣੀਆਂ ਸਾਰੀਆਂ ਖਰਾਬ ਹੋ ਜਾਣੀਆਂ। ਇਹਨਾਂ ਨਾਲ ਹੀ ਤਾਂ ਲੱਗਣਾ ਦੁਬਾਰਾ ਇਹ। ਚੱਲ ਬਸ। ਉਦਾਂ ਪੱਤੇ ਤੋੜਨੇ ਤਾਂ ਤੋੜ ਲਾ। ਕੱਲਾ ਕੱਲਾ ਏਦਾਂ।
ਸਮਰ, ਉਧਰ ਚੱਲ ਜਾ ਪੁੱਤ, ਮੱਛਰ ਆ ਇੱਥੇ।
ਆ।
ਹਾਂਜੀ, ਆਪਾਂ ਬਣਾਈ ਸੀ ਦਾਲ ਤੇ ਨਾਲ ਮੈਂ ਕਿਹਾ ਉਹ ਕਿੰਨਿਆਂ ਦੇ ਵਲੌਗਾਂ 'ਚ ਦੇਖੀ ਏਦਾਂ ਚਟਣੀ ਬਣਦੀ, ਤੇ ਮੈਂ ਕਿਹਾ ਚਲ ਆਪਾਂ ਵੀ ਬਣਾ ਕੇ ਦੇਖ ਲੈਂਦੇ ਆ। YouTube ਤੇ ਕਿੰਨੇ ਸ਼ਾਰਟ ਸ਼ੂਟ ਏਦਾਂ ਦੇ ਬਹੁਤ ਦੇਖੀਆਂ ਆ, ਸ਼ਾਇਦ ਵਧੀਆ ਹੀ ਬਣਦੀ ਹੋਵੇ। ਤੇ ਆਪਾਂ ਲਿਆ ਪੂਤਨਾ ਤੇ ਦੋ ਪਿਆਜ਼ ਲਏ ਆ, ਇਹ ਕੱਟ ਲੈਣੇ ਆ ਤੇ ਹਰੀਆਂ ਮਿਰਚਾਂ ਪਾ ਲਾਂਗੇ, ਧੋ ਲਾਂਗੇ ਆ।
ਬਾਏ।
ਲੂਣ ਪਾਉਣਾ ਥੋੜਾ ਜ਼ਿਆਦਾ ਹੋ ਜਾਣਾ ਹਨਾ,
ਥੋੜਾ ਵਾ।
ਤੇ ਹਰੀ ਮਿਰਚਾਂ ਪਾ ਲਾਂਗੇ ਦੋ ਤਿੰਨ, ਜ਼ਿਆਦਾ ਹੀ ਪਾ ਲਈਏ ਨਾ ਕਰਾਰੀ ਜੀ।
ਆਹ ਤਿੰਨ ਕੁ।
ਤੇ ਥੋੜਾ ਜਿਹਾ ਆਪਾਂ ਅਦਰਕ ਪਾ ਲੈਂਦੇ ਆ, ਪਰ ਮੈਨੂੰ ਲੱਗਦਾ ਨਹੀਂ ਅਦਰਕ ਵਿੱਚ ਸਹੀ ਲੱਗੂਗਾ,
ਨਹੀਂ ਨਹੀਂ, ਵਧੀਆ ਲੱਗਣਾ ਉਹਦਾ।
ਕਿਉਂਕਿ ਇਹ ਐਨ ਫਾਈਨ ਪੇਸਟ ਜਿਹਾ ਨਹੀਂ ਬਣਾਉਂਦੀ ਮਸ਼ੀਨ। ਬਸ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ।
ਰਹਿਣਾ।
ਨਹੀਂ, ਪਾਣੀ ਪਵਾਤਾ ਵਿੱਚ ਮਾੜਾ ਜਿਹਾ।
ਉਦਾਂ ਘੁੰਮਣੀ ਨਹੀਂ ਸੀਗੀ ਯਾਰ ਉਹ।
ਇਹ ਮਸ਼ੀਨ ਨਾ ਫਾਈਨ ਪੇਸਟ ਜਿਹਾ ਨਹੀਂ ਬਣਾਉਂਦੀ ਹੈਗੀ, ਵੈਸੇ ਹੀ ਆ ਜਿੱਦਾਂ ਪਿਆਜ਼ ਵਗੈਰਾ ਗ੍ਰਾਈਂਡ ਕਰ ਲੈਂਦੀ ਹੈ।
ਇਹ ਪ੍ਰੋਪਰ ਆ।
ਹਾਂਜੀ, ਲਓ ਜੀ, ਟਾਈਮ ਹੋ ਗਿਆ 8:30, 8:45 ਹੋ ਚੱਲੇ ਆ ਤੇ ਰੋਟੀ ਖਾ ਲਈ ਸੀਗੀ, ਭਾਂਡੇ ਮੰਮੀ ਨੇ ਧੋਤੇ ਤੇ ਮੈਂ ਲੱਗੀ ਸੀ ਹੁਣ ਕੂਲਰ ਲਾਉਣ ਤੇ ਮੈਂ ਕਿਹਾ ਵਲੌਗ the and ਕਰ ਲਈਏ। ਸੋਫਿਆਂ ਦੇ ਕਵਰ ਧੋਤੇ ਹੋਏ ਆ, ਚੜਾਉਣ ਨੂੰ ਜੀ ਨਹੀਂ ਕਰਦਾ ਕਿਉਂਕਿ ਨਾ ਜਿਹੜੇ ਕਵਰ ਆ ਉਹ ਖਰਾਬ ਜਿਹੇ ਹੋਏ ਆ, ਮੇਰਾ ਜੀ ਨਹੀਂ ਕਰਦਾ, ਉਹ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਹੁਣ ਇਹਨਾਂ ਤੇ ਚੜਾਇਓ। ਪਰ ਇਦਾਂ ਆ ਵੀ ਸਾਡੇ ਮੂਹਰੇ ਬਰਾਂਡਾ ਬਰੂੰਡਾ ਹੈ ਨਹੀਂਗਾ, ਹੁਣ ਮੀਂਹ ਹਨੇਰੀ ਆਉਂਦਾ ਆ ਤਾਂ ਫਿਰ ਪੈਰ ਪੂਰ ਗੰਦੇ ਅੰਦਰਾਂ ਨੂੰ ਆਉਂਦੇ, ਉੱਤੇ ਇਹ ਬਹਿ ਜਾਈਏ ਨਾ ਮਿੱਟੀ ਨਾਲ ਇਹ ਭਰਦੇ ਆ। ਤੇ ਦੇਖਦੀ ਆ ਮੈਂ ਸਵੇਰ ਨੂੰ ਜਾਂ ਚੜਾ ਦੂੰਗੀ ਜੀ ਕੀਤਾ ਤਾਂ। ਤੇ ਵਲੌਗ ਬਹੁਤ ਜ਼ਿਆਦਾ ਛੋਟੇ ਬਣਦੇ ਪਏ ਆ, ਬਣਦੇ ਹੀ ਨਹੀਂ ਹੈਗੇ ਕਿਉਂਕਿ ਆਪਾਂ ਬਸ ਥੋੜੇ ਜਿਹੇ ਬਿਜੀ ਜਿਹੇ ਸੀਗੇ। ਬਿਜੀ ਵੀ ਕਾਹਦੇ, ਕੰਮਕਾਰ ਗਰਮੀ 'ਚ ਤੁਹਾਨੂੰ ਪਤਾ ਹੀ ਆ ਵੀ ਇਹ ਹੁੰਦਾ ਫਟਫਟ ਨਿਬੇੜ ਕੇ ਤਾਂ ਵਿਹਲੇ ਹੋ ਜਾਈਏ। ਤੇ ਬਾਕੀ ਹਾਂ, ਮੈਂ ਗਈ ਸੀਗੀ ਆਪਣੀ ਉਧਰ ਮੰਮੀ ਹੁਣਾਂ ਕੋਲ ਤੇ ਕੱਲ ਪਰਸੋਂ, ਤੇ ਉੱਥੇ ਆਪਾਂ ਰਾਤ ਰਹਿ ਕੇ ਆਏ ਸੀਗੇ ਹਾਂ, ਰਾਤ ਰਹਿ ਕੇ ਆਏ ਸੀਗੇ, ਸ਼ਾਮ ਨੂੰ ਆ ਗਏ ਸੀ ਦੂਜੇ ਦਿਨ। ਤੇ ਹੁਣ ਮੈਂ ਫੇਰ ਜਾਣਾ, ਇੱਕ ਦੋ ਦਿਨਾਂ ਤੱਕ ਰਹਿਣ ਜਾਣਾ ਆ ਫਿਰ। ਤੇ ਉਦੋਂ ਤਾਂ ਅਸੀਂ ਆ ਗਏ ਸੀਗੇ, ਬੀਬੀ ਦੀ ਸਿਹਤ ਜੀ ਖਰਾਬ ਹੋ ਗਈ ਸੀਗੀ ਇਸ ਕਰਕੇ। ਤੇ ਉਦੋਂ ਵੀ ਮੈਂ ਕਲਿੱਪਾਂ ਇੱਕ ਦੋ ਕੁ ਲਈਆਂ ਸੀਗੀਆਂ ਤੇ ਜੇ ਮੈਂ ਸਹੀ ਲੱਗੀਆਂ ਮੈਂ ਵਿੱਚ ਐਡ ਕਰ ਦੂੰਗੀ, ਪਰ ਅਸੀਂ ਮਤਲਬ ਵਲੌਗ ਨਹੀਂ ਬਣਾ ਹੋਇਆ ਸੀਗਾ। ਤੇ ਸਮਰ ਵੀ ਹਜੇ ਸੁੱਤਾ ਨਹੀਂ ਹੈਗਾ। ਤੇ ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।